ਲੈ ਉਹ ਤਿਆਰੀ ਹੈ ਢੋਲ ਵਾਲਾ ਤਿਆਰੀ ਹੈ ਪੂਰੀ ਫੁੱਲ ਜਮਾ ਲੈ ਵੀ ਸੋਨੀ ਹੁਣ ਢੋ- ਢੋਲ ਵਾਲਾ ਸੀਨ ਹੋਣ ਲੱਗਾ ਤੁਹਾਨੂੰ ਦਿਖਾਉਣਾ ਵੀ ਢੋਲ ਵਾਲਾ ਸੀਨ ਕਿਵੇਂ ਹੁੰਦਾ। ਇਹ ਸੀਨ
ਇੱਕ ਮਿੰਟ ਆ ਦੇਖ ਲੈ ਬਾਈ ਢੋਲ ਵਾਲਿਆ।
ਢੋਲ ਵਾਲਾ ਇੱਧਰ ਗੱਲ ਸੁਣ ਲੈ ਬਾਈ।
ਆਹ ਇੱਥੇ ਆ ਕੇ ਢੋਲ ਵਜਾ ਦੀ ਮਾੜਾ ਜਿਹਾ ਮਾੜਾ ਕਰੀ ਮਾੜਾ ਜਿਹਾ ਇੱਕ ਇੱਕ ਸਟੈਪ ਕਰੀ।
ਇੱਥੇ ਆ ਕੇ ਢੋਲ ਵਜਾ ਦੀ। ਢੋਲ ਵਾਲਾ ਸੀਨ ਹੋਣਾ ਚਾਹੀਦਾ।
ਨਹੀਂ ਆਏ ਨਹੀਂ ਡਮ ਕਰੀ। ਬਸ ਐ ਇੱਕ ਮਿੰਟ ਗੱਲ ਗੱਲ ਸੁਣ ਲਓ ਉਹਦੇ ਮੈਂ ਲੱਗਾ ਜਦੋਂ ਇੱਥੇ ਕਿ ਢੋਲ ਖੜਕ ਗਿਆ ਉਹ ਤੋਂ ਬਾਅਦ ਤੁਸੀਂ ਚੁੱਪ ਕਰ ਜਾਓ ਉਹ ਤੋਂ ਪਹਿਲਾਂ ਬੋਲੀ ਚੱਲੋ।
ਖੜ ਜਾ ਖੜ ਜਾ ਇੱਕ ਮਿੰਟ। ਚੱਲ।
ਇਹਦਾ ਆਪਣੇ ਬਰਾਤ ਵਾਲਾ ਕੰਮ। ਚਲੋ ਤਿੰਨ ਉਹ ਚਲੋ ਬੱਸ ਕਰੋ ਭਾਈ ਹੁਣ ਆਪਾਂ ਅੱਜ ਕੀ ਗਾਵਾਂਗੇ ਬੋਲੀਆਂ ਤਾਂ ਕੱਲ ਬਹੁਤ ਪਾਲੀਆਂ।
ਆਪਾਂ ਘੋੜੀਆਂ ਗਾਵਾਂਗੇ ਅੱਜ ਮਾਸੜ ਜੀ ਆਪਾਂ।
ਹਾਂ ਚਲੋ ਭਾਈ ਤੁਸੀਂ ਘੋੜੀਆਂ ਮੈਂ ਕਹਿੰਦਾ ਘੋੜੀਆਂ ਨੂੰ ਰਹਿਣ ਤੇ ਅੱਜ ਗਧੀਆਂ ਪਾਲੋ ਭਾਈ।
ਨਾ ਮਾਸੜ ਜੀ ਗਧੀਆਂ ਕਿਹੜੀਆਂ ਹੁੰਦੀਆਂ ਨੇ?
ਵੇ ਸਿੱਖਣੀਆਂ ਹੁੰਦੀਆਂ। ਉਹ ਗਧੀਆਂ ਵੀ ਗਾਉਂਦੇ ਹੁੰਦੇ ਨੇ।
ਹਾਂ ਕੋਈ ਨਹੀਂ ਕੋਈ ਨਹੀਂ ਆਜੋ ਛੇਤੀ ਛੇਤੀ ਟਾਈਮ ਨਾ ਲਾਓ ਮਾਸੜ ਜੀ
ਅਸੀਂ ਗਧੇ ਗਾਲਾਂਗੇ। ਹਾਂ ਹਾਂ ਚਲੋ ਚਲੋ ਤੂੰ ਕੀ ਮੈਂ ਝਾਕਦਾ?
ਵੇ ਤੈਨੂੰ ਇਹਨੇ ਕੀ ਕਿਹਾ ਮਰ ਜਾਣਾ।
ਚਲੋ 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 ਭਾਈ ਚਲੋ
ਕੋਈ ਚਲੋ ਆਜੋ ਨਹੀਂ ਆਜੋ ਚੱਲੀਏ
ਚਲੋ
ਆ ਬੰਦਾ ਆਹ ਸੀ ਕੈਮਰਾਮੈਨ ਅੰਮ੍ਰਿਤ।
ਹਾਂ ਬਾਈ ਤੂੰ ਇੱਧਰ ਨਹੀਂ ਲਿਆ ਕੇ ਦਿੰਦਾ।
ਸੀਨੀਅਰ ਕੈਮਰਾਮੈਨ ਐਂਡ ਤੇ ਬਾਅਦ ਵਾਲੀ ਤਗੜੀ ਕੱਢ ਚੱਪ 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 ਚੱਪ।
ਪੰਜ ਮੇਰੇ ਮਰਜ਼ੀ ਰਹੀ ਨਹੀਂ
ਇੱਕ ਮਿੰਟ ਬਾਈ।
ਆ ਜਾ ਆ ਜਾ ਭਾਈ
ਚੁੱਪ ਕਰੀ ਚੁੱਪ ਕਰੀ।
ਬੋਲੀਆਂ ਤਾਂ ਕੱਲ ਬਹੁਤ ਪਾਲੀਆਂ
ਆਪਾਂ ਘੋੜੀਆਂ ਗਾਵਾਂਗੇ ਅੱਜ ਮਾਸੜ ਜੀ ਆਪਾਂ।
ਹਾਂ ਚਲੋ ਭਾਈ ਤੁਸੀਂ ਘੋੜੀਆਂ ਮੈਂ ਕਹਿੰਦਾ ਘੋੜੀਆਂ ਨੂੰ ਰਹਿਣ ਦੇ ਅੱਜ ਗਧੀਆਂ ਪਾਲੋ ਭਾਈ।
ਨਾ ਮਾਸੜ ਜੀ ਗਧੀਆਂ ਕਿਹੜੀਆਂ ਹੁੰਦੀਆਂ ਨੇ?
ਉਹ ਗਧੀਆਂ ਵੀ ਗਾਉਂਦੇ ਹੁੰਦੇ ਨੇ ਅਸੀਂ ਗਧੇ ਗਾਲਾਂਗੇ।
ਕੋਈ ਨਹੀਂ ਕੋਈ ਨਹੀਂ ਆਜੋ ਛੇਤੀ ਛੇਤੀ ਟਾਈਮ ਨਾ ਲਾਓ ਮਾਸੜ ਜੀ
ਹਾਂ ਹਾਂ ਚਲੋ ਚਲੋ ਤੂੰ ਕੀ ਮੈਂ ਝਾਕਦਾ?
ਵੇ ਤੈਨੂੰ ਇਹਨੇ ਕੀ ਕਿਹਾ ਮਰ ਜਾਣਾ।
ਚਲੋ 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 ਚੰਗਾ ਚਲੋ ਭਾਈ ਚਲੋ
ਆਜੋ ਨਹੀਂ ਆਜੋ ਚੱਲੀਏ।
ਢੋਲ ਵਾਲਾ ਤੁਰਦੇ ਹੀ ਆ ਚੱਲ ਫਿਰ ਇੱਥੋਂ ਬਈ ਦੁਬਾਰ ਤੋਂ ਦਿਖਾਈ ਮਾੜੀ ਜੀ।
ਲੈ ਵੀ ਇੱਕ ਆਹ ਸੀਨ ਹੋ ਗਿਆ। ਚਲੋ। ਚੱਲ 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 ਆਹ ਦੇਖੋ ਬਈ ਨੱਚਦੇ ਬੰਦੇ। ਆਹ ਦੇਖੋ। ਪਹਿਲਾਂ ਸਰੀਰ ਗਰਮ ਕਰ ਲਓ ਗਰਮ ਕਰ ਲਓ ਸਰੀਰ ਦੋ ਮਿੰਟ।
ਕੁਦਰਤ ਨੇ ਦੇ
ਦੇਖੋ ਇਹ ਰੌਣਕ ਮੇਲਾ।
ਬੋਲਣਾ
ਸਰੀਰ ਗਰਮ ਕਰੋ।
ਆਪਦੀ ਬੋਲਣ ਮੈਂ ਲਿਆਣੀ ਕੀ ਜਾਣਾ ਵੇ।
ਮੈਂ ਹੋ ਗਈ ਬੋਲਣ ਜੋਗੀ
ਚਲੋ।
ਪਰ ਮੁੰਡਿਆ ਅਣਜਾਣਾ ਚਿੱਟੀਆਂ ਮੈਂ ਲਿਖਦੀ ਪਰ ਮੁੰਡਿਆ।
ਓਏ ਸਾਈਡ ਤੇ ਬਈ ਲੈ ਵੀ ਹੁਣ ਅਗਲਾ ਉਹ ਸੀਨ ਚ ਉਹਦੇ ਵਿੱਚ।